Priyanka Chopra ਇਨ੍ਹੀਂ ਦਿਨੀਂ ਆਪਣੀ ਮੈਰਿਡ ਲਾਈਫ ਨੂੰ ਖੂਬ ਇੰਜੋਏ ਕਰ ਰਹੀ ਹੈ ਅਤੇ ਅਮਰੀਕਾ 'ਚ ਮੌਜੂਦ ਆਪਣਾ ਜ਼ਿਆਦਾਤਰ ਸਮਾਂ ਪਤੀ Nick jonas ਨਾਲ ਸਪੈਂਡ ਕਰ ਰਹੀ ਹੈ। Priyanka Chopra ਤੇ Nick jonas ਦੀ ਪਾਰਟੀ ਅਤੇ ਕੰਸਰਟ ਵੀਡੀਓ ਜੰਮ ਕੇ ਵਾਇਰਲ ਹੋ ਰਹੇ ਨੇ। ਜ਼ਿਆਦਾਤਰ ਵੀਡੀਓ ਵਿੱਚ ਜੋਨਸ ਫੈਮਿਲੀ ਵੀ ਨਜ਼ਰ ਆ ਹੀ ਜਾਂਦੀ ਹੈ। ਹਾਲ ਹੀ ਵਿੱਚ Priyanka Chopra ਤੇ Nick jonas ਦਾ ਇੱਕ ਵੀਡੀਓ Social media ਤੇ ਖੂਬ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਵਿੱਚ ਪ੍ਰਿਯੰਕਾ ਤੇ ਨਿਕ ਪੌੜੀਆਂ ਤੋਂ ਥੱਲੇ ਆਉਂਦੇ ਨਜ਼ਰ ਆ ਰਹੇ ਨੇ ਅਤੇ ਅਚਾਨਕ ਹੀ ਪ੍ਰਿਯੰਕਾ ਆਪਣਾ ਬੈਲੈਂਸ ਖੋ ਦਿੰਦੀ ਹੈ। ਉਦੋਂ Nick jonas ਉਸ ਨੂੰ ਸੰਭਾਲ ਲੈਂਦੇ ਨੇ। ਇਸ ਵੀਡੀਓ ਵਿੱਚ ਚਾਰੋਂ ਪਾਸੇ ਫੈਨਸ ਦੀ ਜ਼ਬਰਦਸਤ ਭੀੜ ਦੇਖਣ ਨੂੰ ਮਿਲ ਰਹੀ ਹੈ। ਇਸ ਤਰ੍ਹਾਂ Social media ਤੇ Priyanka Chopra ਤੇ Nick jonas ਦਾ ਵੀਡੀਓ ਸੁਰਖੀਆਂ ਵਿੱਚ ਹੈ। ਤੁਸੀਂ ਵੀ ਵੇਖੋ ਇਹ ਵੀਡੀਓ। Priyanka Chopra ਤੇ Nick jonas ਇਸ ਵੀਡੀਓ ਵਿੱਚ ਖਾਸ ਗੱਲ ਹੈ ਕਿ ਜਦੋਂ Nick jonas ਪ੍ਰਿਯੰਕਾ ਨੂੰ ਸੰਭਾਲ ਲੈਂਦੇ ਨੇ ਤਾਂ ਪ੍ਰਿਯੰਕਾ ਉਸ ਤੋਂ ਬਾਅਦ ਜ਼ੋਰ-ਜ਼ੋਰ ਕੇ ਹੱਸਣ ਲੱਗ ਜਾਂਦੀ ਹੈ। ਇਸ ਤਰ੍ਹਾਂ Nick jonas ਅਤੇ Priyanka Chopra ਦਾ ਇਹ ਅੰਦਾਜ਼ ਖੂਬ ਪਸੰਦ ਵੀ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ Nick jonas ਅਤੇ Priyanka Chopra ਨੇ ਦਸੰਬਰ 2018 ਵਿੱਚ ਵਿਆਹ ਕੀਤਾ ਸੀ। ਪ੍ਰਿਯੰਕਾ ਤੇ Nick jonas ਨੇ ਹਿੰਦੂ ਅਤੇ ਕ੍ਰਿਸਚੀਅਨ ਰੀਤੀ ਰਿਵਾਜਾਂ ਨਾਲ ਵਿਆਹ ਕੀਤਾ ਸੀ ਅਤੇ ਇਸ ਵਿਆਹ ਦੀ ਚਰਚਾ ਦੁਨੀਆ ਭਰ ਵਿੱਚ ਵੀ ਰਹੀ ਸੀ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।